ਕੀ ਚੱਕਰ ਹੈ?
ਕੰਪਲੀਟ ਹੈ, ਚੌਵੀ ਤਰੀਕ ਤੋਂ ਸੀਵਰੇਜ ਸਾਡੇ ਬੰਦ ਹੋ ਰਿਹਾ, ਸੜਕਾਂ 'ਤੇ ਪਾਣੀ ਫਿਰ ਰਿਹਾ ਸਰ। ਅਸੀਂ ਬਹੁਤ ਪਰੇਸ਼ਾਨ ਆ, ਕੰਪਲੇਂਟਾਂ ਬਹੁਤ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਠੀਕ ਹੈ, ਅਸੀਂ ਟੀ ਟੂ ਦੇ ਦਫ਼ਤਰ ਗਏ, ਉਹਨਾਂ ਨੇ ਕੁਛ ਨਹੀਂ ਸੁਣਿਆ ਹੈਗਾ ਅਤੇ ਅਸੀਂ ਬਹੁਤ ਥਾਵਾਂ 'ਤੇ ਗਏ, ਸਾਡਾ ਬਿਲਕੁਲ ਨਹੀਂ ਕੋਈ ਸੁਣਦਾ ਪਿਆ। ਠੀਕ ਹੈ ਜੀ, ਸੜਕਾਂ ਦੇ ਉੱਪਰ ਪਾਣੀ ਕਾਰਨ ਸਾਡੇ ਬੱਚੇ ਤੁਰੇ ਫਿਰਦੇ ਆ, ਬੱਚਿਆਂ ਨੂੰ ਬਿਮਾਰੀਆਂ ਲੱਗ ਸਕਦੀਆਂ ਨੇ ਜੀ।
ਤੇ ਵਿਹੜਿਆਂ 'ਚ ਵੀ ਪਾਣੀ ਆਇਆ ਪਿਆ?
ਸਾਡੇ ਵਿਹੜਿਆਂ ਦੇ ਵਿੱਚ ਆ ਰਿਹਾ, ਘਰਾਂ ਦੇ ਵਿੱਚ ਸਰ ਪਾਣੀ ਬਹੁਤ ਜ਼ਿਆਦਾ ਤੁਰਿਆ ਫਿਰਦਾ ਹੈਗਾ।
ਇਹ ਸੀਵਰੇਜ ਦਾ ਹੀ ਆ ਬੈਕ ਮਾਰੀ ਜਾਂਦਾ?
ਸੀਵਰੇਜ ਦਾ ਹੀ ਬੈਕ ਮਾਰੀ ਜਾਂਦਾ ਜੀ ਪਾਣੀ।
ਕਿੰਨਾ ਟਾਈਮ ਹੋ ਗਿਆ?
ਹੋ ਗਏ ਪੰਦਰਾਂ ਵੀਹ ਦਿਨ ਹੋ ਗਏ ਜੀ।
ਤੇ ਕੰਪਲੇਂਟਾਂ ਵਗੈਰਾ ਦਿੱਤੀਆਂ ਤੁਸੀਂ ਕਿੰਨੀਆਂ ਕੁ?
ਬਹੁਤ ਕੰਪਲੇਂਟਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ। ਅਸੀਂ ਹੁਣ ਸਾਰੇ ਮੁਹੱਲੇ ਦਾ ਇਕੱਠ ਕਰਕੇ ਅਸੀਂ ਦਫ਼ਤਰ ਜਾਵਾਂਗੇ ਜੀ। ਅਸੀਂ ਬਹੁਤ ਪਰੇਸ਼ਾਨ ਆ, ਸਾਰਾ ਮੁਹੱਲਾ, ਸਾਰੇ ਬੱਚੇ, ਬਜ਼ੁਰਗ ਸਾਰੇ ਹੀ ਪਰੇਸ਼ਾਨ ਹੋਏ ਪਏ ਆ ਇਸ ਪਾਣੀ ਤੋਂ।
ਤੇ ਜੇ
ਹਾਂਜੀ, ਆਂਦੇ ਆ, ਇੱਕ ਜਣਾ ਆ ਗਿਆ, ਦੋ ਜਣਾ ਆ ਗਿਆ, ਕਹਿੰਦੇ ਸਾਡੀਆਂ ਗੱਡੀਆਂ ਖਰਾਬ ਹੈਗੀਆਂ, ਮਸ਼ੀਨਾਂ ਖਰਾਬ ਹੈਗੀਆਂ।
ਕੰਪਲੇਂਟ ਦਿੰਦੇ ਹੋ?
ਅਤੇ ਇੱਕ ਵਾਰ ਮਸ਼ੀਨ ਆਈ ਸੀ, ਇੱਕ ਸੀਵਰੇਜ ਸਾਫ਼ ਕਰਕੇ ਚਲੀ ਗਈ, ਬਾਕੀ ਕਿਸੇ ਨੇ ਬਾਤ ਨਹੀਂ ਪੁੱਛੀ ਕਿਸੇ ਦੀ। ਗਾਂਹ ਤਾਂ ਜਾਂਦੇ ਹੀ ਨਹੀਂ ਜੀ, ਅੱਗੋਂ ਹੀ ਮੁੜ ਜਾਂਦੇ ਹੈਗੇ। ਉਹ ਵੀ ਫੁੱਲ ਭਰ ਗਿਆ ਜੀ, ਉਹਦਾ ਵੀ ਬਹੁਤ ਬੁਰਾ ਹਾਲ ਹੋ ਰਿਹਾ ਜੀ। ਜਿਹੜਾ ਕੱਲ੍ਹ ਸਾਫ਼ ਕਰਕੇ ਗਏ, ਉਹਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ। ਸਾਰੀ ਲਾਈਨ ਬਲੋਕ ਹੋਈ ਪਈ ਜੀ, ਸਾਡੇ ਕੋਈ ਨਹੀਂ ਸੁਣਵਾਈ ਕਰਦਾ, ਬੁਰਾ ਹਾਲ ਹੋਇਆ ਪਿਆ ਜੀ। ਬੱਚੇ ਬਿਮਾਰੀਆਂ ਲੱਗਦੀਆਂ ਨੇ, ਵਿੱਚ ਖੇਡਦੇ ਹੈਗੇ ਆ, ਬੁਰਾ ਹਾਲ ਹੋਇਆ ਪਿਆ ਸੜਕਾਂ ਦਾ, ਘਰਾਂ 'ਚ ਪਾਣੀ ਜਾ ਰਿਹਾ ਹੈਗਾ।
ਇਹਦਾ ਯਾਰ ਪੰਦਰਾਂ ਦਿਨ ਹੋ ਗਏ, ਪ- ਪੁੱਛ ਨਾ, ਬੁਰਾ ਹਾਲ ਆ। ਮੌਕੇ ਤੇ ਅੜੇ ਇਹਦਾ ਤਾਂ ਆਉਂਦੇ ਆ, ਗੇੜਾ ਜਿਹਾ ਮਾਰ ਕੇ ਕਰ- ਕਰਕੇ ਕੋਈ ਜਾਂਦਾ ਨਹੀਂ ਤੇ ਬਸ ਆਂਦੇ ਚੱਲ ਪਏ, ਇੱਕ ਚਲਾ ਕੇ ਉੱਠ ਜਾਂਦੇ, ਮੁੜ ਕੇ ਦੂਜੇ ਬੰਦ ਸਾਰਾ।
ਕੰਪਲੇਂਟਾਂ ਦਿੱਤੀਆਂ ਹੋਈਆਂ ਤੁਹਾਡੀਆਂ?
ਕੰਪਲੇਂਟਾਂ ਬਥੇਰੀਆਂ ਦਿੱਤੀਆਂ, ਬੁਰਾ ਹਾਲ ਆ। ਜੇ ਕੋਈ ਰਿਸ਼ਤੇਦਾਰ ਆਉਂਦਾ ਇੱਥੇ, ਕੱਲ੍ਹ ਹੋ ਉੱਥੇ ਗੱਡੀ ਘਲਿਆਰ ਕੇ ਆਏ ਆ।
ਉਹ ਥੋੜ੍ਹੀ ਦਫ਼ਤਰ 'ਚ ਆਪਣੇ ਜੈਟਿੰਗ ਜਿਹੜੀਆਂ ਦੋ ਦੋਨੇ ਮਸ਼ੀਨਾਂ ਪ੍ਰੋਬਲਮ ਆ ਗਈ ਸੀ ਉਹ 'ਚ, ਅਤੇ ਅੱਜ ਪੰਪ ਸੈੱਟ ਉਹਦਾ ਲ- ਲਾਈ ਜਾਂਦੇ ਆ ਅਤੇ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਸ- ਹੋ ਜਾਊਗਾ ਸਮੱਸਿਆ ਦਾ ਹੱਲ। ਬਲੋਕ ਥੋੜ੍ਹੀ ਜ਼ਿਆਦਾ ਸੀ, ਉਹ ਜੈਟਿੰਗ ਸੈਕਸ਼ਨ ਮਸ਼ੀਨ ਨਾਲ ਸਹੀ ਹੋ ਜਾਊਗੀ ਇੱਕ ਦੋ ਦਿਨਾਂ 'ਚ। ਉਹ ਪ੍ਰੋਬਲਮ ਤੁਹਾਨੂੰ ਦੱਸ ਹੀ ਦਿੱਤਾ ਮੈਂ, ਮਸ਼ੀਨ ਦੀ ਪ੍ਰੋਬਲਮ ਇੱਕ ਦੋ ਦਿਨਾਂ ਦੇ ਵਿੱਚ ਦੋਨੇ ਹੀ ਆ ਜਾਣਗੀਆਂ ਆਪਣੀਆਂ ਸਹੀ ਹੋ ਕੇ। ਅੱਜ ਕਰੀ ਜਾਂਦੇ ਆ, ਬਸ ਫਾਈਨਲ ਹੀ ਆ ਉਹਦਾ।
ਇਹ ਬਿਲਕੁਲ ਗਲਤ ਗੱਲ ਆ ਜੀ ਜਿਹੜੇ ਤੁਸੀਂ ਕਹਿ ਰਹੇ ਆ ਕਿ ਗੱਡੀ ਜਾਂਦੀ ਆ। ਗੱਡੀ ਤਾਂ ਸਾਡੀ ਅੱਜ ਕਹਿ ਲਓ ਵੀ ਪੰਦਰਾਂ ਵੀਹ ਦਿਨ ਹੋ ਗਏ, ਜਿਹੜੀ ਸਾਡੀ ਕਹਿ ਲਓ ਜੈਟਿੰਗ ਵਾਲੀ ਗੱਡੀ ਪੁਰਾਣੀ, ਚੌਦਾਂ ਸਾਲ ਪੁਰਾਣੀ ਗੱਡੀ ਸੀ, ਕਿਉਂਕਿ ਉਹਦੀ ਮਨਿਆਦ ਖਤਮ ਹੋਣ ਵਾਲੀ ਆ ਅਤੇ ਜਿਹੜਾ ਕਿ ਅਸੀਂ ਉਹਦੀ ਹੁਣ ਹਾਊਸ ਦੀ ਮੀਟਿੰਗ ਰੱਖਣ ਲੱਗੇ ਆ। ਉਹਦੇ ਵਿੱਚ ਸਾਡੀ ਪ੍ਰਪੋਜ਼ਲ ਵੀ ਰੱਖੀ ਵੀ ਆ ਸਾਡੇ ਅਫਸਰ ਸਾਹਿਬ ਵੱਲੋਂ ਵੀ, ਮਾਨਯੋਗ ਐਮ ਐਲ ਏ ਸਾਹਿਬ ਵੱਲੋਂ ਵੀ। ਅਸੀਂ ਜਲਦ ਉਹ ਨਵੀਂ ਗੱਡੀ ਲੈਣ ਲੱਗੇ ਆ, ਕਿਉਂਕਿ ਉਹ ਵਿਚਾਰੀ ਬਹੁਤ ਜ਼ਿਆਦਾ ਪੁਰਾਣੀ ਹੋ ਗਈ ਆ, ਕਿਉਂਕਿ ਰਿਪੇਅਰ ਵਾਸਤੇ ਅਸੀਂ ਖੋਲ੍ਹੀ ਵੀ ਆ।
ਜਿਸ ਦਾ ਕਿ ਸਮਾਨ ਵੀ ਕਿਸੇ ਵੀ ਕੰਪਨੀ ਚੋਂ ਨਹੀਂ ਮਿਲਿਆ। ਅਸੀਂ ਮੈਂ ਆਪਦੇ ਬਲਬੂਤੇ ਤੇ ਕਹਿ ਲਓ ਜਾਂ ਆਪਦੀ ਨੌਲੇਜ ਦੇ ਪ੍ਰਤੀ ਕਹਿ ਲਓ, ਕਿਉਂਕਿ ਜਿੰਨੀਆਂ ਵੀ ਗਰਾਰੀਆਂ ਉਹਦੀਆਂ ਸ਼ਾਫਟਾਂ ਅਸੀਂ ਬਣਾ ਕੇ ਹੁਣ ਅੱਜ ਅਸੀਂ ਗੇਅਰ ਉਹ ਜਿਹੜਾ ਨਗਰ ਨਿਗਮ ਵਿੱਚ ਪਹੁੰਚ ਗਿਆ ਵਾ ਅਤੇ ਕੱਲ੍ਹ ਨੂੰ ਸਾਡੀ ਕੋਸ਼ਿਸ਼ ਹੋਊਗੀ ਵੀ ਉਹੜੀ ਨਗਰ ਨਿਗਮ ਨੂੰ ਗੱਡੀ ਉਹ ਦੁਬਾਰਾ ਸਪੁਰਦ ਕਰ ਦਿਆਂਗੇ। ਮੈਂ ਭਾਜੀ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕਰ ਚੁੱਕਿਆ, ਇੱਕ ਗੱਡੀ ਜਿਹੜੀ ਸਾਡੀ ਪੁਰਾਣੀ ਸੀ ਉਹ ਖਰਾਬ ਹੋ ਚੁੱਕੀ ਆ, ਕਿਉਂਕਿ ਉਹ ਅਸੀਂ ਰਿਪੇਅਰ ਵਾਸਤੇ ਖੋਲ੍ਹੀ ਵੀ। ਜਿਹੜੀ ਨਵੀਂ ਗੱਡੀ ਵੀ ਹੁਣ ਅਸੀਂ ਮੰਗਾਈ ਸੀ, ਕਰੀਬ ਇਹਨਾਂ ਨੂੰ ਹਜੇ ਸਾਲ ਹੋ ਗਿਆ, ਉਹ ਵੀ ਗੱਡੀ ਸਾਡੀ ਚਲੋ ਖਰਾਬ ਹੋ ਗਈ ਆ ਅਤੇ ਉਹ ਵੀ ਹੁਣ ਅਸੀਂ ਵਰਕਸ਼ਾਪ ਐਸ ਖੜ੍ਹੀ ਕੀਤੀ ਵੀ ਆ, ਜਲਦੀ ਉਹ ਠੀਕ ਹੋ ਕੇ ਅਤੇ ਜਿਹੜੀ ਆ ਸੰਗਤਾਂ ਨੂੰ ਸਮਰਪਿਤ ਹੋਣੀ ਆ ਉਹ, ਕਿਉਂਕਿ ਕੋਈ ਵੀ ਗੱਡੀ ਆ, ਚਾਹੇ ਇਨਸਾਨ ਆ ਚਾਹੇ ਗੱਡੀ ਆ, ਕਿਉਂਕਿ ਮਸ਼ੀਨਰੀ ਆ ਉਹਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜਾਣੀ। ਇਸੇ ਤਰ੍ਹਾਂ ਇਨਸਾਨ ਆ ਅਤੇ ਉਹਦਾ ਵੀ ਕੋਈ ਪਤਾ ਨਹੀਂ ਕਦੋਂ ਐਕਸਪਾਇਰ ਹੋਣਾ, ਕਿਉਂਕਿ ਮਸ਼ੀਨਰੀ ਜੇ ਚੱਲੂਗੀ ਤਾਂ ਖਰਾਬ ਤਾਂ ਹੋਊਗੀ। ਕਿਉਂਕਿ ਸੰਗਤਾਂ ਨੂੰ ਜਿੱਥੇ ਪ੍ਰੋਬਲਮ ਆਉਂਦੀ ਆ ਉੱਥੇ ਉਹਨਾਂ ਦੀ ਸੇਵਾ ਨੂੰ ਵੀ ਅਸੀਂ ਸਮਰਪਿਤ ਹਾਂ। ਨਗਰ ਨਿਗਮ ਦਾ ਕੋਈ ਵੀ ਅਧਿਕਾਰੀ ਜਾਂ ਅਫਸਰ ਸਾਹਿਬ ਕਦੇ ਵੀ ਪਿੱਛੇ ਨਹੀਂ ਹਟੂਗਾ, ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ। ਤਕਰੀਬਨ ਸਾਡੀ ਕੋਸ਼ਿਸ਼ ਆ ਜੀ ਕੱਲ੍ਹ ਤੱਕ ਇਹ ਜਿਹੜੀ ਆ ਗੱਡੀ ਤਿਆਰ ਹੋ ਕੇ ਅਸੀਂ ਸੰਗਤਾਂ ਨੂੰ ਸਮਰਪਿਤ ਕਰਾਂਗੇ ਅਤੇ ਜਿਹੜੀ ਦੂਸਰੀ ਗੱਡੀ ਆ ਉਹ ਸਾਡੀ ਖੋਲ੍ਹੀ ਵੀ ਹੈ, ਜਿਹੜੀ ਕਿ ਉਹ ਪ੍ਰੋਬਲਮ ਆ, ਕਿਉਂਕਿ ਮਸ਼ੀਨਰੀ ਖੋਲ੍ਹਾਂਗੇ ਫੇਰ ਹੀ ਪਤਾ ਲੱਗੂਗਾ ਵੀ ਉਹਦੇ ਵਿੱਚ ਨੁਕਸ ਕੀ, ਕਿਉਂਕਿ ਜਿਹੜੀ ਗੇਅਰ ਆ ਜਾਂ ਕੋਈ ਵੀ ਚੀਜ਼ ਆ ਜੋ ਕੋਈ ਖੋਲ੍ਹਾਂਗੇ ਤਾਂ ਫੇਰ ਹੀ ਪਤਾ ਲੱਗਦਾ ਵੀ ਉਹ 'ਤੇ ਇੱਕ ਦਿਨ ਲੱਗਦਾ, ਦੋ ਦਿਨ ਲੱਗਦੇ, ਚਾਰ ਦਿਨ ਲੱਗਦੇ ਆ। ਕਿਉਂਕਿ ਸਾਡੀ ਕੋਸ਼ਿਸ਼ ਤਾਂ ਹਮੇਸ਼ਾ ਹੀ ਹੁੰਦੀ ਉਹਨੂੰ ਜਲਦ ਤੋਂ ਜਲਦ ਠੀਕ ਕਰਾ ਕੇ ਅਸੀਂ ਸੰਗਤਾਂ ਨੂੰ ਸਮਰਪਿਤ ਕਰੀਏ।